ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇੱਕ ਜੰਗ ਚੱਲ ਰਹੀ, ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ, ਜੋ ਯੁੱਧ, ਉਹ ਯੁੱਧ ਦੇ ਚਲਦਿਆਂ ਚਲਦਿਆਂ ਫੇਰ ਵੀ ਨਸ਼ੇ ਫੜੇ ਵੀ ਜਾ ਰਹੇ, ਕਾਫੀ ਵੱਡੀ ਮਾਤਰਾ ਦੇ ਵਿੱਚ ਗ੍ਰਿਫਤਾਰੀਆਂ ਵੀ ਹੋ ਰਹੀਆਂ।
ਜੀ ਜੀ
ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਪਿੰਡ ਹੈ ਉਹ ਲੰਗੜੋਆ, ਉੱਥੋਂ ਇਹਨਾਂ ਨੇ ਉਹਨੂੰ ਨਸ਼ਾ ਮੁਕਤ ਪਿੰਡ ਐਲਾਨਿਆ ਤੇ ਨਾਲ ਹੀ ਕਿਹਾ ਵੀ ਇਹ ਸਾਡਾ ਜੰਗ ਜਿਹੜੀ ਯੁੱਧ ਆ ਜਿਹੜਾ ਇਹ ਜਾਰੀ ਰਹੇਗਾ, ਅਸੀਂ ਨਸ਼ਿਆਂ ਦੀ ਨੂੰ ਜੜ੍ਹੋਂ ਪੁੱਟ ਦਿਆਂਗੇ।
ਹੂੰ।
ਤੁਸੀਂ ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ? ਕੀ ਐਡਾ ਆਸਾਨ ਹੈ ਮਾਮਲਾ ਵੀ ਬਹੁਤ ਜਲਦੀ ਇਹਨੂੰ ਜੜ੍ਹੋਂ ਉਖਾੜ ਦਿੱਤਾ ਜਾਏਗਾ? ਕਿਉਂਕਿ ਇਹ ਜੰਗ ਦਾ ਮਾਮਲਾ ਕੌਮਾਂਤਰੀ ਮਾਮਲਾ ਹੈ ਇਸ ਵੇਲੇ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇਹਨਾਂ ਦਾ ਇਹ ਕਹਿਣਾ ਵੀ ਹੁਣ ਅਸੀਂ ਉਜਾੜ ਦਾਂਗੇ, ਤਿੰਨ ਸਾਲ ਇਹ ਤਾਂ ਆਏ ਵੀ ਵਾਅਦਾ ਕਰਕੇ ਸੀ। ਇਹਦਾ ਮਤਲਬ ਜਿਹੜੇ ਹੁਣ ਇੰਨਾ ਨਸ਼ਾ ਫੜਿਆ ਜਾ ਰਿਹਾ, ਤਿੰਨ ਸਾਲ ਇਹਨਾਂ ਨੇ ਨਹੀਂ ਫੜਿਆ। ਇਹਨਾਂ ਨੂੰ ਸਮਝ ਨਹੀਂ ਆ ਰਹੀ। ਲੋਕ ਇਹ ਇਹ ਉਹ ਕਹਿੰਦੇ ਲੋਕ ਪਤੀਨੇ ਨਾ ਕੁਛ ਹੋਏ ਨਹੀਂ ਰਾਮ ਆਣਾ। ਇਹ ਲੋਕਾਂ ਨੂੰ ਪਤੀਨ ਕੇ ਕਿਵੇਂ ਐ ਕਰ ਲੈਣਗੇ? ਲੋਕਾਂ ਨੂੰ ਨਹੀਂ ਪਤਾ ਵੀ ਤਿੰਨ ਸਾਲ ਤੁਸੀਂ ਆ ਬਾਣੀ ਵਾਲੇ ਮਾਮਲੇ 'ਚ ਇਹੀ ਕਰਿਆ। ਤਿੰਨ ਸਾਲ ਤੁਸੀਂ ਕੀ ਕਰਦੇ ਰਹੇ? ਇਹਦਾ ਮਤਲਬ ਤਿੰਨ ਸਾਲ ਤਾਂ ਤੁਸੀਂ ਜਾਣ ਕੇ ਨਹੀਂ ਕੁਛ ਕਰਿਆ। ਫਿਰ ਆਏ ਆ ਇੱਕ ਗੱਲ। ਦੂਜੀ ਗੱਲ, ਨਸ਼ੇ ਦੁਨੀਆ ਚੋਂ ਕਿਤੇ ਵੀ ਨਹੀਂ ਖਤਮ ਹੋਏ, ਨਾ ਕਦੇ ਖਤਮ ਹੋਣੇ ਨੇ। ਆਹ ਮੇਰੇ ਕੋਲ ਰਿਗਵੇਦ ਪਿਆ, ਉਹਦੇ ਚ ਲਿਖਿਆ ਵੀ ਹੇ ਇੰਦਰ, ਹੇ ਵਰੁਣ ਦੇਵਤਾ, ਹੇ ਵਾਯੂ ਦੇਵਤਾ, ਹੇ ਅਗਨੀ ਦੇਵਤਾ, ਹੇ ਅਸ਼ਵਨੀ ਕੁਮਾਰ, ਆਜੋ, ਸੋਮਰਸ ਤਿਆਰ ਹੈ, ਸਾਡੇ ਨਾਲ ਸੋਮਰਸ ਪੀਓ, ਆਨੰਦ ਮਾਣੋ। ਤੇ ਫਿਰ ਇੱਥੋਂ ਦੇ ਵਾਸੀ ਨੇ ਜਿਹੜੇ, ਉਹ ਨਾ ਉਹ ਮੂਰਤੀ ਪੂਜਾ ਨਹੀਂ ਕਰਦੇ, ਉਹ ਤੁਹਾਨੂੰ ਨਹੀਂ ਮੰਨਦੇ ਦੇਵੀ ਦੇਵਤਿਆਂ ਨੂੰ। ਇਹਨਾਂ ਦੇ ਹਰੇ ਭਰੇ ਖੇਤਾਂ ਨੂੰ ਉਜਾੜ ਦਿਓ, ਇਹਨਾਂ ਦੇ ਸਾੜ ਦਿਓ, ਇਹਨਾਂ ਦੇ ਪਿੰਡਾਂ ਨੂੰ, ਸ਼ਹਿਰਾਂ ਨੂੰ ਉਜਾੜ ਦਿਓ, ਸੋਹਣੀਆਂ ਬਸਤੀਆਂ ਨੂੰ ਉਜਾੜ ਦਿਓ। ਇਹ ਰਿਗਵੇਦ ਦੇ ਵਿੱਚ ਵੀ ਸੋਮਰਸ ਪੀ ਰਹੇ ਨੇ। ਸੋ ਅਮਰੀਕਾ ਦੇ ਵਿੱਚ ਤਕਰੀਬਨ ਸਵਾ ਲੱਖ ਤੋਂ ਡੂਢ ਲੱਖ ਬੰਦਾ ਕਦੇ ਨਸ਼ੇ ਜਿਹੜੇ ਨੇ ਫੀਮੀ ਨਸ਼ੇ, ਉਹਨਾਂ ਨਾਲ ਮਰਦਾ, ਮਰਦਾ ਹੈ ਫੀਮੀ ਨਸ਼ਿਆਂ ਨਾਲ। ਤੇ ਫਿਰ ਇਹ ਕਿਹਦੀ ਕਿਹੜੇ ਕਿਹੜੀ ਗੱਲ ਕਰਦੇ? ਉੱਥੇ ਤੇ ਤੇਤੀ ਕਰੋੜ ਦੀ ਆਬਾਦੀ ਹੈ। ਉਸ ਹਿਸਾਬ ਨਾਲ ਜੇ ਸਵਾ ਡੇਢ ਲੱਖ ਮਰਦਾ ਹੈ, ਸਾਡੀ ਤਿੰਨ ਕਰੋੜ ਦੀ ਗਿਆਰ੍ਹਵਾਂ ਹਿੱਸਾ, ਇਹਦਾ ਮਤਲਬ ਬਾਰਾਂ ਤੇਰਾਂ ਹਜ਼ਾਰ ਬੰਦਾ ਕਿਤੇ ਤੁਸੀਂ ਸੁਣਿਆ ਵੀ ਪੰਜਾਬ 'ਚ ਮਰਿਆ ਹੋਵੇ ਨਸ਼ਿਆਂ ਨਾਲ? ਸੋ ਇਹ ਭੁਲੇਖਾ ਹੈ ਇਹਨਾਂ ਨੂੰ ਨਸ਼ੇ ਨੁਸ਼ੇ ਖਤਮ ਕਰਨਾ। ਨਸ਼ੇ ਕਿਉਂਕਿ ਸਹੀ ਕਿਹਾ ਤੁਸੀਂ, ਇਹ ਇੰਟਰਨੈਸ਼ਨਲ ਉਸ ਨਾਲ ਜੁੜੇ ਹੋਏ ਨੇ। ਪਰ ਇੱਕ ਗੱਲ ਜਿਹੜੀ ਨਹੀਂ ਲੋਕ ਸਮਝ ਰਹੇ, ਮੂੰਹ ਅੰਦਰ ਤਾਂ ਹੋਊਗੀ, ਬਾਬਰ ਕੇ ਕਹਿ ਨਹੀਂ ਰਹੇ, ਡਰਦੇ ਨੇ, ਡਰ ਹੁੰਦਾ ਵੀ ਹੈ। ਉਹ ਇਹ ਹੈ ਕਿ ਅੱਜ ਦਾ ਸਾਡਾ ਸਿਆਸਤਦਾਨ ਗੱਪ ਜਿੰਨਾ ਮਰਜ਼ੀ ਮਾਰੇ, ਕਿੰਨੇ ਸਿਆਸਤਦਾਨ ਇਨਵੋਲਵ ਹੋਏ, ਇਹਨਾਂ ਦੇ ਆਪਦੇ ਵੀ ਫੜੇ ਜਾ ਰਹੇ ਨੇ। ਸਿਆਸਤਦਾਨ, ਨੌਕਰਸ਼ਾਹ, ਪੁਲਿਸ, ਨਸ਼ਾ ਰੋਕੂ ਸਾਰਾ ਸਿਸਟਮ ਤੇ ਤਸਕਰ, ਇਹ ਸਾਰੇ ਰਲੇ ਹੋਏ ਨੇ। ਇਹਨਾਂ ਨੂੰ ਫਾਇਦਾ ਹੈ, ਇਹਨਾਂ ਨਾਲ ਪੈਸਾ ਬਣਦਾ, ਇਹਨਾਂ ਨਾਲ ਤਾਕਤ ਬਣਦੀ ਹੈ।
ਡਾਕਟਰ ਡਾਕਟਰ ਸਾਹਿਬ, ਤੁਸੀਂ ਦੇਖੋ ਮਜੀਠੇ ਦੇ ਵਿੱਚ, ਮਜੀਠੇ ਦੇ ਜਿਹੜੇ ਸੱਤ ਪਿੰਡਾਂ ਦੇ ਵਿੱਚ ਅੱਜ ਮਤਲਬ ਲੇਟੈਸਟ ਜਿਹੜੀ ਗਿਣਤੀ ਆਈ, ਅਠਾਈ ਬੰਦੇ ਜਿਹੜੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰ ਗਏ।
ਮਰ ਗਏ, ਹਾਂ।
ਤਾਂ ਇਹਨਾਂ ਦਾ ਆਪਣਾ ਹੀ ਇੱਕ ਵਿਧਾਇਕ ਹੈ ਕੁੰਵਰ ਵਿਜੇ ਪ੍ਰਤਾਪ, ਉਹ ਕਹਿੰਦਾ ਵੀ ਸਾਡੀ ਸਰਕਾਰ ਦੀ ਅਣਗਹਿਲੀ ਹੈ, ਸਾਡੀ ਸਰਕਾਰ ਦੇ ਕਰਕੇ ਵਾਪਰਿਆ।
ਹੁਣ ਇਹ ਜਿਹੜੀ ਮੈਂ ਮੈਂ ਕਹਿੰਦਾ ਉਹ ਤਾਂ ਚਲੋ ਕਹਿੰਦਾ ਐ ਨਹੀਂ ਹੈ ਵੀ ਪੰਜਾਬ 'ਚ ਪਹਿਲੀ ਵਾਰੀ ਦੋ ਹਜ਼ਾਰ ਨੌ 'ਚ ਮਰੇ, ਦੋ ਹਜ਼ਾਰ ਦਸ 'ਚ ਮਰੇ ਜ਼ਹਿਰੀਲੀ ਸ਼ਰਾਬ ਨਾਲ, ਦੋ ਹਜ਼ਾਰ ਵੀਹ 'ਚ ਮਰੇ, ਦੋ ਹਜ਼ਾਰ ਚੌਵੀ 'ਚ ਮਰੇ, ਦੋ ਹਜ਼ਾਰ ਬਾਈ 'ਚ ਮਰੇ।
ਹਾਂਜੀ ਹਾਂਜੀ।
ਐ ਨਹੀਂ ਹੈ ਵੀ ਜ਼ਹਿਰੀਲੀ ਸ਼ਰਾਬ ਚੌਵੀ 'ਚ ਸੰਗਰੂਰ 'ਚ ਮਰੇ ਨੇ।
ਉਹ ਕੈਪਟਨ ਸਰਕਾਰ ਵੇਲੇ ਸਵਾ ਸੌ ਬੰਦੇ ਮਰ ਗਏ ਸੀ, ਇਹ ਵੀ ਅੰਮ੍ਰਿਤਸਰ 'ਚ।
ਇੰਨਾ ਹਾਂ, ਇੱਕ ਸੌ ਛੱਤੀ, ਇੱਕ ਸੌ ਛੱਤੀ।
ਹਾਂਜੀ
ਸੋ ਇਸ ਕਰਕੇ ਇਹ ਕਹਿਣਾ ਬੜਾ ਸੌਖਾ ਹੈ, ਬਲਕਿ ਮੈਂ ਤਾਂ ਨਸ਼ਿਆਂ ਦੇ ਵਿੱਚ ਹੁਣ ਸ਼ਰਾਬ ਤਾਂ ਆਫੀਸ਼ੀਅਲੀ ਠੇਕਿਆਂ ਤੇ ਵਿਕਦੀ ਹੈ, ਜਿਹੜੇ ਕਹਿੰਦੇ ਨੇ ਵੀ ਪੋਸਤ ਸ਼ੁਰੂ ਕਰ ਦਿਓ ਤਾਂ ਨਸ਼ੇ ਬੰਦ ਹੋ ਜਾਣਗੇ, ਖੇਤੀ, ਆਹ ਸ਼ਰਾਬ ਤਾਂ ਠੇਕਿਆਂ ਤੇ ਵਿਕਦੀ ਹੈ ਨਾ, ਤੇ ਫੇਰ ਕਿਵੇਂ ਮਰਦੇ ਨੇ?
ਹਾਂਜੀ।
ਸੋ ਇਸ ਕਰਕੇ ਇਹ ਇਲੀਗਲ ਵਪਾਰ ਦੀ ਗੱਲ ਹੈ, ਇਹ ਨਸ਼ਿਆਂ ਦੀ ਓਡੀ ਨਹੀਂ। ਉਹਦੇ ਵਿੱਚੋਂ ਜਿਵੇਂ ਜਿਹੜਾ ਬੰਦਾ ਜੈ ਇਹ ਖਾਣ ਲੱਗ ਗਿਆ ਹੈਰੋਇਨ ਜਾਂ ਟੀਕੇ ਲਵਾਉਣ ਲੱਗ ਗਿਆ, ਉਹ ਆਪੀ ਜ਼ਮੀਨ ਵੇਚੇਗਾ। ਉਹਦੇ ਘਰਦਿਆਂ ਦੀ ਤੁਸੀਂ ਬੇਹੁਰਮਤੀ ਕਰੀ ਜਾਓ, ਉਹਨੇ ਬੋਲਣਾ ਹੀ ਨਹੀਂ, ਕਿਉਂਕਿ ਉਹਦਾ ਉਹਦੇ ਅਣਖ ਹੀ ਮਾਰੀ ਜਾਂਦੀ ਹੈ, ਅਣਖ ਉਹਦੀ ਮਾਰੀ ਜਾਂਦੀ ਹੈ, ਸਰੀਰ ਉਹਦਾ ਮਾਰਿਆ ਜਾਂਦਾ ਹੈ, ਰਿਸ਼ਤੇ ਨਾਤੇ ਉਹਦੇ ਖਤਮ ਹੋ ਜਾਂਦੇ ਨੇ, ਉਹ ਸਿਰਫ ਇੱਕ ਉਹ ਨਸ਼ੇ ਦਾ ਹੋ ਜਾਂਦਾ, ਉਹ ਆਪੀ ਜ਼ਮੀਨ ਵੇਚ ਦੂਗਾ।
ਉਹਦੇ ਉਹਦੇ ਤੋਂ ਵੀ ਅੱਗੇ ਡਾਕਟਰ ਸਾਹਿਬ, ਜਿਹੜਾ ਚਿੱਟਾ ਹੈ, ਸਿੰਥੈਟਿਕ ਡਰੱਗ ਜਿਹਨੂੰ ਕਹਿੰਦੇ, ਉਹ ਤਾਂ ਉਹਦੇ ਨਾਲੋਂ ਜ਼ਿਆਦਾ ਖਤਰਨਾਕ ਹੈ।
ਜ਼ਿਆਦਾ ਖਤਰਨਾਕ ਹੈ, ਕੋਈ ਸ਼ੱਕ ਹੀ ਨਹੀਂ ਹੈ। ਔਰ ਉਹਦੇ ਆ ਚਿੱਟੇ ਦੋ ਨੇ, ਇਹ ਵੀ ਮੈਂ ਤੁਹਾਨੂੰ ਦੱਸਦਾ, ਸਾਡੇ ਦਰਸ਼ਕਾਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ। ਇੱਕ ਤਾਂ ਹੈਗੀ ਹੈ ਜਿਹੜੀ ਬਹੁਤ ਸਾਫ਼ ਕਰੀ ਹੋਈ ਹੈਰੋਇਨ ਆ, ਉਹ ਚਿੱਟਾ ਹੈ। ਇੱਕ ਅਮਫੀਟਾਮੀਨ ਹੈ, ਐਫੀਡਰੀਨ ਤੇ ਅਮਫੀਟਾਮੀਨ ਹੈ।
ਹਾਂਜੀ।
ਇੱਥੇ ਬਨੂੜ ਚ ਬਥੇਰਾ ਪਾਊਡਰ ਫੜਿਆ ਗਿਆ ਸੀ ਇੱਕ ਵਾਰੀ, ਸ਼ਾਇਦ ਬਨੂੜ ਦੇ ਲਾਗੇ ਚਾਗੇ ਕਿਤੇ ਇਸ ਏਰੀਏ 'ਚ, ਤੇ
ਅਬ ਅਬ ਹਿਮਾਚਲ ਚ, ਬੱਦੀ ਚ, ਪੰਜਾਬ ਚ ਵੀ ਫੜਿਆ ਗਿਆ।
ਬੱਦੀ ਤਾਂ ਆਮ ਹੀ ਹੋ ਰਿਹਾ।
ਹਾਂਜੀ
ਹਾਂ, ਸੋ ਇਹ ਜਿਹੜਾ ਅਮਫੀਟਾਮੀਨ ਤੇ ਇਹ ਇਹ ਬੜਾ ਚਿੱਟਾ ਇਹ ਮਤਲਬ ਹੈਗਾ, ਪਹਿਲਾਂ ਕਦੇ ਕਹਿੰਦੇ ਹੁੰਦੇ ਕੈਪਸੂਲ ਬਣਦੇ ਸੀ। ਸੋ ਇਹ ਜਿਹੜੇ ਨਸ਼ੇ ਨੇ, ਚਾਹੇ ਉਹ ਕੈਮੀਕਲ ਨਸ਼ੇ ਨੇ, ਚਾਹੇ ਉਹ ਇਹ ਦੂਜੇ ਪੋਸਤ ਦੇ ਅਫੀਮ ਦੇ ਨੇ, ਇਹ ਸਾਰੇ ਦੇ ਸਾਰੇ ਨਸ਼ਿਆਂ ਦੇ ਵਿੱਚ ਇੱਕ ਵੱਡਾ ਤੰਤਰ ਹੈ। ਇੱਥੇ ਚੰਡੀਗੜ੍ਹ ਦੇ ਵਿੱਚ ਹੁੰਦਾ ਇਹਨਾਂ ਦਾ ਨਾਰਕੋਟਿਕ ਕੰਟਰੋਲ ਬਿਊਰੋ ਦਾ, ਉਹਨੂੰ ਸੱਤ ਸਾਲ ਦੀ ਜੇਲ੍ਹ ਹੋਈ ਸੀ।
ਹਾਂਜੀ।
ਦੂਜਾ ਆਇਆ, ਉਹ ਪੈਸੇ ਲੈਂਦਾ ਫੜਿਆ ਗਿਆ, ਲੱਖਾਂ ਰੁਪਈਆ। ਇਹ ਆ ਹੁਣ ਵੀ ਕਿੰਨੇ ਫੜੇ ਗਏ ਨੇ, ਆ ਇੱਕ ਇਹਨਾਂ ਦਾ ਅਧਿਕਾਰੀ ਫੜਿਆ ਗਿਆ ਇਹਨਾਂ ਦੇ ਐਮ ਐਲ ਏ ਪਤਾ ਨਹੀਂ ਕੀ।
ਨਹੀਂ, ਡੀਐਸਪੀ ਫੜਿਆ ਗਿਆ ਸੰਗਰੂਰ ਜੇਲ੍ਹ ਦਾ ਜੀ।
ਹਾਂ ਹਾਂ, ਜੇਲ੍ਹ ਦਾ, ਜੇਲ੍ਹ ਦੇ ਵਿੱਚ, ਸੰਗਰੂਰ ਜੇਲ੍ਹ 'ਚ ਵਿਕਦੇ ਸੀ।
ਹਾਂਜੀ
ਸੋ ਇਸ ਕਰਕੇ ਉੱਥੇ ਗਾਹਾਂ ਉਹ ਜਿਹੜੇ ਕੈਦੀ ਸੀਗੇ ਉਹਨਾਂ ਦੇ ਗਾਹਾਂ ਲਿੰਕ ਸਾਰੇ। ਸੋ ਇਸ ਕਰਕੇ ਇਹ ਨਸ਼ਿਆਂ ਦਾ ਐ ਨਹੀਂ ਹੈ, ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਉਣੀ ਉਹ ਇਹ ਚਲਾ ਨਹੀਂ ਸਕਦੇ, ਕੋਈ ਫਿਰ ਲੋਕ ਇਹਨਾਂ ਨੂੰ ਸਵਾਲ ਕਰਨਗੇ। ਇਹ ਸਿਰਫ ਆਪ ਪਾਰਟੀਆਂ ਨੂੰ, ਜਿਵੇਂ ਇੱਥੇ ਡੈਮ ਰੋਕਣ ਵਾਸਤੇ ਆਪ ਪਾਰਟੀ ਵਾਲੇ ਬੁਲਾ ਲਏ। ਅੱਜ ਹੀ ਮੈਂ ਦੇਖ ਰਿਹਾ ਸੀ ਮਲੇਰਕੋਟਲੇ ਤੋਂ ਇਹਨਾਂ ਦਾ ਐਮ ਐਲ ਏ ਲੈ ਕੇ ਆ ਰਿਹਾ ਲੋਕਾਂ ਨੂੰ ਵੀ ਆਪਾਂ ਉੱਥੇ ਚੱਲਦੇ ਹਾਂ ਡੈਮ ਤੇ। ਸੋ ਇਹ ਆਪਦੀ ਪਾਰਟੀ ਦਾ ਜਦ ਤੁਸੀਂ ਕੰਮ ਕਰਕੇ ਕਰਨ ਲੱਗ ਜਾਓ, ਤੁਸੀਂ ਜਨਤਾ 'ਚ ਜਾਣ ਦੀ ਬਜਾਏ, ਉਦੋਂ ਫਿਰ ਕੰਮ ਠੀਕ ਨਹੀਂ ਹੁੰਦਾ। ਸੋ ਨਸ਼ੇ ਨੁਸ਼ੇ ਨਹੀਂ ਰੁਕਣੇ, ਨਸ਼ਿਆਂ ਦਾ ਇਹ ਦਿਖਾਵਾ ਹੈ। ਇਹ ਜਿਹੇ ਜਿਹੇ ਇਹਨਾਂ ਨੇ ਸਕੂਲ ਠੀਕ ਕਰ ਲਏ, ਜਿਹੇ ਜਿਹੇ ਇਹਨਾਂ ਨੇ ਹਸਪਤਾਲ ਠੀਕ ਕਰ ਲਏ ਆਮ ਆਦਮੀ ਕਮਿਊਨਿਟੀ ਨੇ ਖੋਲ੍ਹ ਕੇ, ਜਿਹੋ ਜਿਹਾ ਇਹਨਾਂ ਨੇ ਪਾਣੀ ਦਾ ਉੱਥੇ ਕੋਰਟ 'ਚ ਹਾਰ ਗਏ ਤੇ ਇੱਥੇ ਜਿਹੋ ਜਿਹਾ ਬਚਾ ਲਿਆ, ਉਹੇ ਜਿਹੇ ਨਸ਼ਿਆਂ ਦਾ ਕਰਕੇ ਆਉਣਗੇ। ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਨਸ਼ਿਆਂ ਦੇ ਉੱਤੇ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਨੇ ਗੱਲ ਕਰਨੀ ਹੈ ਉਸ ਤਰੀਕੇ ਨਾਲ ਇਹਨਾਂ ਦੀ ਹਿੰਮਤ ਹੀ ਨਹੀਂ। ਇੱਕ ਲਾਸਟ ਗੱਲ ਕਹਿ ਕੇ ਮੈਂ ਤੁਹਾਨੂੰ ਤਾਂ ਦੱਸਦਾ ਵੀ ਜਿਹੜੇ ਸਾਡੇ ਕਈ ਵਾਰੀ ਬੰਦਿਆਂ ਨਾਲ ਲੱਗਦਾ ਹੁੰਦਾ ਹੈ ਵੀ ਜੇ ਭਗਵੰਤ ਮਾਨ ਇਹ ਨਸ਼ਿਆਂ ਨੂੰ ਕੀ ਚਲਾਊਗਾ, ਆਹਾ ਮੈਂ ਤੁਹਾਨੂੰ ਸਿਰਫ ਇੱਕ ਮਿੰਟ ਦੀ ਗੱਲ ਸੁਣਾਉਣਾ ਵੀ ਭਗਵੰਤ ਮਾਨ ਨੇ ਜੀ ਇੱਕ ਚਿੱਠੀ ਲਿਖੀ ਹੈ, ਮੈਂ ਤਾਂ ਕਹਿ ਰਿਹਾ ਇਹ ਭਗਵੰਤ ਮਾਨ ਨੂੰ, ਔਰ ਲਿਖੀ ਕੀ ਹੈ ਵੀ ਭਗਵੰਤ ਮਾਨ ਪੰਜਾਬ ਦੇ ਵਿੱਚ ਰਿਟ ਤੇਰਾ ਚੱਲਦਾ ਜਾਂ ਕਿਸੇ ਹੋਰ ਦਾ ਚੱਲਦਾ?
ਹਾਂਜੀ ਹਾਂਜੀ ਹਾਂਜੀ,
ਆਹ ਪਿਛਲੇ ਸਾਲ ਦੀ ਅਪ੍ਰੈਲ ਦੀ ਚਿੱਠੀ ਹੈ, ਆਹ ਇਸ ਸਾਲ ਦੀ ਹੁਣ ਤਾਜ਼ੀ ਚਿੱਠੀ ਹੈ ਬਾਈ ਚਾਰ ਪੱਚੀ ਦੀ। ਇਹ ਕਿੰਨੀਆਂ ਹੀ ਚਿੱਠੀਆਂ ਪਾਈਆਂ ਹੋਈਆਂ ਨੇ, ਆਰ ਟੀ ਆਈ ਚ ਮੰਗਿਆ ਸੀ ਇਹ ਸੂਚਨਾ ਭਗਵੰਤ ਮਾਨ ਤੋਂ, ਉਹਨੇ ਗਾਹਾਂ ਉਹਨੂੰ ਭੇਜਿਆ। ਪਿਛਲੇ ਸਾਲ ਵੀ ਉਹਨਾਂ ਨੇ ਆਹ ਲਿਖਤਾ, ਐਤਕੀ ਵੀ ਇਹੀ ਲਿਖੀ, ਇੱਕੋ ਲਾਈਨ ਪਿਛਲੇ ਸਾਲ ਜਿਹੜੀ ਲਿਖੀ ਹੋਈ ਹੈ ਦੋ ਹਜ਼ਾਰ ਚੌਵੀ ਚ, ਉੱਥੇ ਲਿਖਿਆ ਮਾਮਲਾ ਸਰਕਾਰ ਦੇ ਵਿਚਾਰ ਅਧੀਨ ਹੈ। ਠੀਕ ਹੋ ਗਿਆ। ਸਵਾ ਸਾਲ ਬਾਅਦ ਹੁਣ ਫਿਰ ਇਹੀ ਲਿਖਿਆ, ਮਾਮਲਾ ਸਰਕਾਰ ਦੇ ਵਿਚਾਰ ਅਧੀਨ ਹੈ। ਉਹੀ ਪੀ ਆਈ ਓ ਹੈ ਉਹਨਾਂ ਦੀ ਉੱਥੇ ਜਿਹੜੀ ਅਫਸਰ ਬੈਠੀ ਹੈ ਕੁਲਦੀਪ ਕੌਰ, ਕੋਈ ਕੁਲਬੀਰ ਕੌਰ ਕੇ ਕੁਲਦੀਪ ਕੌਰ।
ਚਲ ਕੋਈ
ਹੁਣ ਜਿਹੜੀ ਸਰਕਾਰ ਕੋਲੇ ਹਿੰਮਤ ਨਹੀਂ ਵੀ ਐਂ ਪੁੱਛ ਲਓ ਭਾਈ ਕਾਇ ਸਾਲ ਚੱਲੂਗਾ ਇਹ ਮਾਮਲਾ, ਇੱਕ ਲਾਈਨ 'ਚ ਮੁੱਖ ਮੰਤਰੀ ਵੱਲੋਂ ਐਡੀ ਚਿੱਠੀ ਡਿਟੇਲ ਚ ਆਈ ਹੈ ਵੀ ਇੰਨੀਆਂ ਚਿੱਠੀਆਂ ਦੇਖੋ, ਚਿੱਠੀਆਂ ਦਾ ਨੰਬਰ ਦਿੱਤੇ ਹੋਏ ਨੇ। ਸੋ ਭਗਵੰਤ ਮਾਨ ਕਿੱਥੋਂ ਨਸ਼ੇ ਰੋਕ ਲੂ? ਉਹ ਤਾਂ ਦਫ਼ਤਰ ਤਾਂ ਸਮਝਦੇ ਨਹੀਂ ਹੈਗੇ, ਦਫ਼ਤਰਾਂ 'ਚ ਉੱਥੇ ਗੰਦ ਪਿਆ ਹੋਇਆ। ਸੋ ਜਿੱਥੇ ਦਫ਼ਤਰਾਂ ਦੇ ਵਿੱਚ ਗੰਦ ਪਿਆ ਹੋਇਆ ਹੈ, ਦੋ ਦੋ ਤਿੰਨ ਤਿੰਨ ਸਾਲ ਕੁਛ ਕਰਨਾ ਹੀ ਨਹੀਂ, ਇਹ ਲਿਖੀ ਜਾਂਦਾ ਲੰਬੀਆਂ ਚਿੱਠੀਆਂ ਨੂੰ ਕੌਣ ਪੁੱਛਦਾ ਗਿੱਦੜ ਪਰਚੀ ਨੂੰ? ਇਹ ਗਿੱਦੜ ਪਰਚੀਆਂ ਨੇ ਭਗਵੰਤ ਮਾਨ ਦੀਆਂ ਚਿੱਠੀਆਂ ਜਦ ਗਿੱਦੜ ਪਰਚੀ ਹੋ ਗਈਆਂ, ਤੇ ਉਹ ਡੰਡਾ ਫੇਰ ਲੈ, ਕਿੰਨਾ ਕੁ ਫੇਰ ਲੂਗਾ? ਇਹ ਤਾਂ ਸਾਹਮਣੇ ਸਬੂਤ ਨੇ, ਜੇ ਹਿੰਮਤ ਕਰ ਲੈ, ਆ ਮੈਂ ਓਪਨਲੀ ਮੀਡੀਆ ਦਿਖਾ ਰਿਹਾ, ਜੇ ਹਿੰਮਤ ਹੈ ਫਿਰ ਪੁੱਛ ਲੈ।
ਹਾਂਜੀ, ਠੀਕ,
ਸੋ ਇਹ ਕੋਈ ਨਹੀਂ, ਇੱਥੇ ਗੱਲਾਂ ਗੱਲਾਂ ਨੇ। ਮੈਂ ਤਾਂ ਕਹਿਣਾ ਵੀ ਇਹ ਗੱਲਾਂ ਕਰਦੇ ਨੇ, ਨਸ਼ਿਆਂ 'ਚ ਵੀ ਇਹੀ ਗੱਲਾਂ ਕਰਦੇ ਨੇ, ਇਹਨਾਂ ਦੇ ਵੀ ਬੰਦੇ ਵਿੱਚ ਬਥੇਰੇ ਇਨਵੋਲਵ ਹੁੰਦੇ ਨੇ, ਰੋਜ਼ ਤੁਹਾਡੇ ਸਾਹਮਣੇ ਫੜੇ ਜਾਂਦੇ ਨੇ, ਇਹਨਾਂ ਦੇ ਬੰਦਿਆਂ ਦੇ ਕੀ ਰੌਲੇ ਨਹੀਂ ਪੈਂਦੇ। ਜਾਂ ਤਾਂ ਕਹਿਣ ਨਾ, ਆਪਾਂ ਨਾਮ ਤਾਂ ਕਿਸੇ ਦਾ ਲੈ ਨਹੀਂ ਸਕਦੇ ਕਿਉਂਕਿ ਆਪਾਂ ਨੂੰ ਕੀ ਪਤਾ ਕੌਣ ਹੈ, ਪਰ ਫੜੀ ਤਾਂ ਜਾਂਦੀ ਨੇ ਰੋਜ਼, ਰੌਲਾ ਤਾਂ ਪੈਂਦਾ ਹੀ ਹੈ, ਉਹਦਾ ਜਵਾਬ ਦੇ ਦਿੰਦੇ ਨੇ ਫਿਰ ਲੋਕਾਂ ਨੂੰ।
ਹਾਂਜੀ ਹਾਂਜੀ।
ਤੇ ਇਸ ਕਰਕੇ ਆਪਾਂ ਇਹ ਭੁਲੇਖਾ ਨਾ ਰੱਖੀਏ, ਪੰਜਾਬ ਦੇ ਵਿੱਚ ਹੁਣ ਇਹ ਕੋਸ਼ਿਸ਼ ਇਹ ਕਰ ਰਹੇ ਨੇ, ਧੱਕੇ ਦਾ ਰਾਜ ਕਰ ਰਹੇ ਨੇ। ਸਰਕਾਰ ਦੇ ਵਿੱਚ ਨਿਯਮ ਕਾਨੂੰਨ ਦਾ ਜਿਹੜਾ ਰਾਜ ਹੈ ਪੰਜਾਬ ਦੇ ਵਿੱਚ, ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਬੜੀ ਵੱਡੀ ਇਹਦੇ ਤੇ ਚੋਟ ਵੱਜੀ ਹੈ, ਵਦਾਨੀ ਸੱਟ ਵੱਜੀ ਹੋਈ ਹੈ।